ਨਕੋਦਰ ਦੇ ਸੇਵਕ ਸਕੂਲ ਦੀਆਂ ਤਿੰਨ ਲੜਕੀਆਂ ਨੇ 8ਵੀਂ ਜਮਾਤ ਦੇ ਨਤੀਜੇ ਵਿੱਚੋਂ ਮੈਰਿਟ ਵਿੱਚ ਆ ਕੇ ਸਕੂਲ ਅਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ ਜਿੰਨਾ ਵਿੱਚ ਦ੍ਰਿਸ਼ਟੀ ਪੁਤਰੀ ਜਵਾਹਰ ਲਾਲ ਨੇ ਪੰਜਾਬ ਵਿੱਚੋਂ ਚੌਥਾ ਅਤੇ ਜ਼ਿਲ੍ਹਾ ਜਲੰਧਰ ਵਿੱਚੋਂ ਪਹਿਲਾ ਸਥਾਨ ਹਾਸਲ ਕਰਤਾ ਅਤੇ ਸਿਮਰਨਦੀਪ ਕੌਰ ਪੁਤਰੀ ਅਮਰਜੀਤ ਸਿੰਘ ਅਤੇ ਹਰਮਨਦੀਪ ਕੌਰ ਨੇ ਵੀ ਬਹੁਤ ਵਧੀਆ ਅੰਕ ਪ੍ਰਾਪਤ ਕਰਕੇ ਸਕੂਲ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਜਿਨ੍ਹਾਂ ਨੂੰ ਸਕੂਲ ਦੇ ਚੇਅਰਮੈਨ ਅਮਰੀਕ ਸਿੰਘ ਅਤੇ ਸਕੂਲ ਪ੍ਰਿੰਸੀਪਲ ਤਜਿੰਦਰ ਕੌਰ ਵੱਲੋਂ ਮੂੰ ਮਿੱਠਾ ਕਰਵਾ ਕੇ ਵਧਾਈ ਦਿੱਤੀ ਅਤੇ ਇਸ ਮੌਕੇ ਦ੍ਰਿਸ਼ਟੀ ਨੇ ਕਿਹਾ ਕਿ ਉਹ ਸੀਏ ਬੰਨਾ ਚਾਹੁੰਦੀ ਹੈ ਤਾਂ ਕੀ ਨਾਮ ਹੈ दृष्टि कौन सी कक्षा में कितने परसेंट अंक प्राप्त किए? आठवीं कक्षा में मैंने 99.33 ओके। मेहनत कितनी करनी पड़ी मेहनत से ही सफलता प्राप्त होती है इसलिए हमने बहुत मेहनत की है पढ़ाई में किसने सबसे ज्यादा योगदान दिया आपका सभी टीचर्स और हमारे पेरेंट्स ने भी योगदान दिया और हम उनका सबसे ज्यादा धन्यवाद धन्यवाद करते हैं कि तो उन्होंने हमारे हमारे इस सफलता में इतना योगदान दिया है आज के जो बच्चे हैं वो मोबाइल में ज्यादा खोए रहते हैं क्या कहना चाहोगे मोबाइल एक ऐसी चीज़ है जो हम अच्छे के लिए भी यूज़ कर सकते हैं और बुरे के लिए भी ये अपने ऊपर निर्भर करता है कि हम अच्छे के लिए यूज़ करेंगे कि बुरे के लिए हमारी मैं तो यही कहना चाहती हूँ कि मोबाइल पर जो भी इतने अच्छे टीचर्स आते हैं लेक्चर्स होते हैं जो भी हमें नहीं समझ आता अगर स्कूल पर स्कूल में हम नहीं हैं तो वह वहाँ से हम समझ सकते हैं अच्छी और बच्चों को क्या मैसेज देना चाहोगे यही मैसेज देना चाहती हूँ कि मेहनत करने से ही सफलता प्राप्त होती है और हमें मेहनत अच्छे से करनी चाहिए और मेहनत से कभी डरना नहीं चाहिए तभी हमें सफलता की मंजिल तक पहुंच सकते हैं ऑनलाइन एजुकेशन में ज़्यादा फ़ायदा होता है या स्कूल में ज़्यादा फ़ायदा होता है स्कूल में और ऑनलाइन एजुकेशन में अपने अपने जगह पर दोनों ही सही है पर स्कूल एजुकेशन में आप जब टीचर के सामने होते हैं वे अच्छे से समझाते हैं तो वहाँ ज़्यादा अच्छे से समझ आती है क्या मैसेज देना चाहोगे बच्चों को यही कि अच्छे से पढ़ाई करो मेहनत करो और आगे बढ़ते हो। बेटा एम क्या है आपका मैं बड़ी होकर क्या, क्या कहना चाहोगे कौन सी कक्षा में कितने अंक प्राप्त किए क्या मैसेज देना चाहोगे मैं यही मैसेज देना चाहूँगी कि हर बच्चे को हार्डवर्क करना चाहिए और हार्ड वर्क के साथ ठीक है मैं बेटा आपका मैं बड़ी होकर डॉक्टर बनना चाहती हूं क्या नाम है मेरा नाम सिमरनदीप कौर है कौन सी कक्षा में कितने अंक प्राप्त किए मेरे 8वीं कक्षा में, में 98.333 अंक प्रतिशत प्राप्त किया क्या मैसेज देना चाहोगे मैं सभी बच्चों को यही मैसेज देना चाहती हूं कि हार्ड वर्क ज्यादा करो मेहनत करो और अपने स्कूल का नाम रोशन करो ठीक बेटा एम क्या है आपका मैं बड़ी होकर सीए बनना चाहता हूं जी सर सर तीन बच्चा ने मेरिट ਦੇ ਵਿੱਚ ਨਾਮ ਰੋਸ਼ਨ ਕੀਤਾ ਸਕੂਲ ਦਾ ਕੀ ਕਹਿਣਾ ਚਾਹੋਗੇ ਇਦੇ ਵਿੱਚ ਪੇਰੈਂਟਸ ਸਟਾਫ ਤੇ ਬੱਚੇ ਇਹਨਾਂ ਨੇ ਬੜੀ ਮਿਹਨਤ ਕੀਤੀ ਜਿਨ੍ਹਾਂ ਦੇ ਕਰਕੇ ਇਹ ਇੱਥੋਂ ਤੱਕ ਪਹੁੰਚੇ ਹੈ ਮਿਹਨਤ ਬੱਚਿਆਂ ਨੂੰ ਪਾਉਂਗਾ ਤੁਸੀਂ 8 ਵਜੇ ਤੱਕ ਸਵੀਰਤ ਨਹੀਂ ਰਹਿਣਾ ਸ਼ਿਗਾਂ 10 ਵਜੇ ਬੋਰਡ ਦੀ ਕਲਾਸਾਂ ਹੋਣੀਆਂ ਜਿਸ ਤਰ੍ਹਾਂ ਹੁਣ ਮਿਹਨਤ ਕਰਕੇ ਤੁਸੀਂ ਆਪਣੇ ਜੀ ਸੰਗਨ ਦਾ ਸਮੂਦਾ ਹਾਸਲ ਕੀਤੀ ਹੈ ਇਸੇ ਤਰ੍ਹਾਂ ਅੱਗੇ ਵੀ ਆਪਣੇ ਫਿਊਚਰ ਵਿੱਚ ਇਸੇ ਤਰ੍ਹਾਂ ਮਿਹਨਤ ਕਰਦੇ ਰਹਿਣਾ ਤੇ ਆਪਣੀ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕਰਨੀ ਕਿਹੜਾ ਸਕੂਲ ਹੈ ਸੇਵਕ ਪਬਲਿਕ ਹਾਈ ਸਕੂਲ ਕੋਲ ਹੈ ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਮੈਂ ਇਹਨਾਂ ਬੱਚਿਆਂ ਨੂੰ ਵੀ ਤੇ ਬਾਕੀ ਬੱਚਿਆਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਨਾ ਕਿ ਜਿਸ ਤਰ੍ਹਾਂ ਇਹਨਾਂ ਬੱਚਿਆਂ ਨੇ ਮਿਹਨਤ ਕਰਕੇ ਆਪਣੇ ਹਾਸਲ ਕੀਤੇ ਹੈ ਆਪਣਾ ਪ੍ਰਾਪਤ ਕੀਤੇ ਹੈ ਇਸੇ ਤਰ੍ਹਾਂ ਬਾਕੀ ਬੱਚੇ ਇਸੇ ਤਰ੍ਹਾਂ ਮਿਹਨਤ ਕਰਕੇ ਆਪਣਾ ਛੇ ਨੰਬਰ ਲੈ ਕੇ ਸਕੂਲ ਦਾ ਪੇਰੈਂਟਸ ਦਾ ਨਾਮ ਰੋਸ਼ਨ ਕਰਨ ਤਿੰਨ ਬੱਚਿਆਂ ਨੇ ਮੈਰਿਟ ਦੇ ਵਿੱਚ ਨਾਮ ਤੁਹਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹੋਗੇ ਸਾਨੂੰ ਬਹੁਤ ਖੁਸ਼ੀ ਆ ਜੀ कि ਬੱਚਿਆਂ ਨੇ ਜਿਹੜਾ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਆ ਬਹੁਤ ਪ੍ਰਾਊਡ ਫੀਲ ਹੋ ਰਿਹਾ ਆ ਇਹ ਬੱਚੇ ਪਹਿਲੇ ਬਹੁਤ ਹਾਰਡ ਵਰਕਰ ਸੀਗੇ ਔਰ ਸਾਨੂੰ ਇਹਨਾਂ ਤੋਂ ਇਹੀ ਉਮੀਦ ਸੀਗੀ ਕਿ ਬੱਚੇ ਡੈਫੀਨਿਟਲੀ ਮੈਟ੍ਰਿਕ ਚੋਂ ਆਉਣਗੇ ਟੀਚਰਸ ਨੇ ਕਾਫੀ ਮਿਹਨਤ ਕਰਵਾਈ ਆ ਔਰ ਸਭ ਤੋਂ ਵੱਡੀ ਗੱਲ ਇਹਨਾਂ ਦੇ ਪੇਰੈਂਟਸ ਲੋਕਾਂ ਕਾਫੀ ਕੰਟ੍ਰਿਬਿਊਸ਼ਨ ਆਇਆ ਕਿਉਂਕਿ ਉਹਨਾਂ ਨੇ ਘਰ ਦਾ ਮਾਹੌਲ ਪ੍ਰੋਵਾਈਡ ਕੀਤਾ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਮਾਹੌਲ ਜਿਹੜੇ ਇੰਟਰਨੈਟ ਤੋਂ ਜੁੜ ਰੱਖਿਆ ਔਰ ਬੱਚਿਆਂ ਨੇ ਡੈਫੀਨਿਟਲੀ ਜੋ ਐਮਸੀ ਚੋਂ ਚਿੱਤ ਕੀਤਾ ਹੈ ਔਰ ਅਸੀਂ ਬਹੁਤ ਖੁਸ਼ ਹਾਂ ਕੀ ਬੱਚਿਆਂ ਨੂੰ ਮੈਸੇਜ ਦੇਣਾ ਚਾਹ ਸਾਰੇ ਬੱਚਨ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਜੋ ਟੀਚਰ ਸਮਝਾਉਂਦੇ ਆ ਉਸ ਨੂੰ ਬਹੁਤ ਲਾਈਟਲੀ ਨਹੀਂ ਬਹੁਤ ਡੀਪਲੀ ਲੋਕ ਇੱਕ ਇੱਕ ਘਰ ਤੇ ਉਸੇ ਕਨਸੈਂਟ੍ਰੇਸ਼ਨ ਦੋ ਤੇ ਜੋ ਵੀ ਮਿਸਿੰਗ ਲਿੰਕਸ ਹੈਗੇ ਉਸ ਨੂੰ ਪੂਰਾ ਕਰੋ ਔਰ ਟੀਚਰਸ ਤੋਂ ਉਹਨਾਂ ਦੀ ਮਤਲਬ ਪੂਰੀ ਤਰ੍ਹਾਂ ਜਿਹੜੇ ਟੀਚਰਸ ਵੀ ਅਵੇਅਰ ਹੋ ਜਾਣ ਕਿ ਸਾਨੂੰ ਇੱਕ ਇੱਕ ਜੇ ਬੱਚਾ ਕੋਸ਼ਿਸ਼ ਪੁੱਟ ਕਰਦਾ ਹੈ ਤਾਂ ਡੈਫੀਨਿਟਲੀ ਟੀਚਰ ਵੀ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬੱਚਾ ਨੂੰ এডੂਕੇਸ਼ਨ ਮਿਲਦੀ ਹੈ ਸੋ ਪਹਿਲਾਂ ਏਮ ਸੈੱਟ ਕਰਨਾ ਚਾਹੀਦਾ ਬੱਚਿਆਂ ਨੂੰ